ਲੈ ਵੀ ਦੋਸਤੋ ਨਾ ਸਬੱਬ ਮਿਲਿਆ ਸੀਗਾ। ਇਹ ਮਾਤਾ ਦੀ ਪਹਿਲਾਂ ਆਪਾਂ ਵੀਡੀਓ ਪਾਈ ਹੋਈ ਸੀ ਊਰੀ ਦੀ, ਤੁਸੀਂ ਉਸ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕੀਤਾ ਸੀ, ਕਿਉਂਕਿ ਇਦਾਂ ਦੀਆਂ ਮਾਵਾਂ, ਕਿਉਂਕਿ ਯੋਧੀਆਂ ਮਾਵਾਂ ਹੁੰਦੀਆਂ ਵੀ ਇਹ ਕਿਸੇ ਕਿਸੇ ਦੇ ਨਸੀਬਾਂ ਦੇ ਵਿੱਚ ਹੁੰਦੀਆਂ ਵੀ ਅੱਜ ਵਾਲਾ ਫਿਊਚਰ ਆ ਜਿਹੜਾ, ਅੱਜ ਵਾਲਾ ਆਪਣਾ ਕਲਚਰ ਆ, ਅੱਜ ਤਾਂ ਹੈ ਨਹੀਂ ਗਾ ਇਸ ਸਿਸਟਮ ਦੇ ਵਿੱਚ। ਕਿਸੇ ਵੀ ਭੈਣ ਨੂੰ ਪੁੱਛ ਲਓ, ਇਹ ਚੀਜ਼ਾਂ ਬਾਰੇ ਕਿਸੇ ਨੇ ਨਹੀਂ ਦੱਸਣਾ ਕਰਨਾ। ਪਰ ਜਿਹੜਾ ਪੁਰਾਣਾ ਕਲਚਰ ਸੀ ਆਪਣਾ, ਪੁਰਾਣਾ ਕਲਚਰ ਆ, ਇਹਨਾਂ ਦੀਆਂ ਬੇਬਾਂ ਆਪਣੀਆਂ ਮਾਤਾ ਨੇ, ਬੇਬਿਆਂ ਨੇ ਸਾਂਭਿਆ ਪਿਆ। ਤੇ ਤੁਸੀਂ ਊਰੀ ਵਾਲੀ ਵੀਡੀਓ ਨੂੰ ਆਪਣੇ ਇੰਸਟਾਗ੍ਰਾਮ ਪੇਜ ਤੇ, ਫੇਸਬੁੱਕ ਤੇ, YouTube ਤੇ ਬਹੁਤ ਸਾਰਾ ਪਿਆਰ ਕੀਤਾ। ਤੁਹਾਡੇ ਕਰਕੇ ਉਹ ਵੀਡੀਓ ਜਿਹੜੀ ਮਿਲੀਅਨ ਤੋਂ ਪਲੱਸ ਦੀ ਗਈ ਹੋਈ ਆ। ਤੇ ਅੱਜ ਫੇਰ ਭਾਈ ਸਬੱਬ ਹੋਇਆ, ਹੁਣ ਪਤਾ ਲੱਗਿਆ ਵੀ ਬੇਬੇ ਨੂੰ ਵੀ ਮਿਲਣਾ ਜ਼ਰੂਰ ਆ। ਬੇਬੇ ਵੀ ਲਾਂਭੇ ਦਿੰਦੀ ਸੀ, ਆ ਜਾ ਭਾਈ ਅੱਜ ਆ ਜਾ ਭਾਈ, ਇਹਨੂੰ ਬਹਾਨੇ ਵੀ ਜ਼ਰੂਰ ਮਾਰਨੇ ਹੁੰਦੇ ਸੀ, ਕਿਉਂਕਿ ਬੇਬੇ ਫੇਮਸ ਹੀ ਬਹੁਤ ਕਰਤੀ ਆਪਾਂ। ਹੁਣ ਬੇਬੇ ਜਦੋਂ ਜਾਂਦੀ ਆ ਕਿਤੇ ਵੀ ਰਿਸ਼ਤੇਦਾਰੀ ਦੇ ਵਿੱਚ, ਬੇਬੇ ਦਾ ਤਾਂ ਨਾਂ ਹੀ ਚੇਂਜ ਕਰਤਾ, ਬੇਬੇ ਦਾ ਨਾਂ ਆਪਾਂ ਊਰੀ ਵਾਲਾ ਰੱਖਤਾ। ਤੇ ਹੁਣ ਰੱਖਿਆ ਵੀ ਕਿਉਂ ਆ, ਬੇਬੇ ਨੇ ਚੀਜ਼ਾਂ ਵੀ ਸੰਭਾਲ ਕੇ ਰੱਖੀਆਂ। ਹੁਣ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਕਹੋਗੇ ਵੀ ਤੁਸੀਂ ਡੁਪਲੀਕੇਟ ਵੀਡੀਓ ਬਣਾਉਣੇ ਆ, ਕਿਉਂ ਵੀਡੀਓ ਬਣਾਉਣੇ ਆ? ਤੁਹਾਨੂੰ ਸਾਡੇ ਹੱਥੀਂ ਦਿਖਾਉਂਦੇ ਆ ਵੀ ਗਲੋਟਾ ਲਾਇਆ ਪਿਆ, ਬੇਬੇ ਅੱਜ ਵੀ ਇਹ ਕੰਮ ਕਰੀ ਜਾਂਦੀ ਆ। ਤੇ ਅੱਜ ਫਿਰ ਆਪਾਂ ਬਿਠਾ ਲਿਆ ਭਾਈ ਬੇਬੇ ਦਾ ਪੋਤਾ, ਜਿਹਦੀ ਆਪਾਂ ਵੀਡੀਓ ਪਾਈ ਸੀ ਮਾਨੂ, ਵੀ ਆਪਣੇ ਗੁਰਬਾਜ ਦਾ ਮਿੱਤਰ ਆ ਇਹ ਪੱਕਾ। ਲੈ ਫਿਰ ਗੱਲਬਾਤ ਕਰਦੇ ਆ ਆਪਾਂ ਕੁਛ ਕੁ ਬੇਬੇ ਨਾਲ ਤੇ ਮਿਲ ਕੇ ਗੱਲਬਾਤ ਕਰਦੇ ਆ ਵੀ ਇਹਨਾਂ ਨੂੰ ਕੀ ਕੁਛ ਬੋਲਦੇ ਆ, ਕੀ ਕੁਛ ਨਹੀਂ ਬੋਲਦੇ। ਕੁਛ ਕੁ ਭਾਈ ਸਵਾਲ ਤੁਸੀਂ ਦੇਣੇ ਆ ਵੀ ਇਹ ਚੀਜ਼ ਨੂੰ ਕਿਵੇਂ ਬੋਲਦੇ ਹੁੰਦੇ ਆ। ਲੈ ਵੀ ਦੋਸਤੋ, ਬੇਬੇ ਨਾਲ ਕਰਦੇ ਆ ਕੁਛ ਗੱਲਾਂ ਬਾਤਾਂ। ਬੇਬੇ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਠੀਕ ਹੋ ਬੇਬੇ?
ਤੈਨੂੰ ਅਸੀਂ ਕਿੱਦਾਂ ਦੇ ਬੁਲਾਉਂਦੇ ਤੇ ਭਾਈ।
ਅੱਛਾ।
ਤੂੰ ਅੱਜ ਮਸਾਂ ਮਿਲਿਆ ਸਾਨੂੰ।
ਅੱਜ ਮਿਲਿਆ।
ਹੋਰ ਅੱਜ ਮਿਲਿਆ, ਬਹੁਤ ਲਾਂਭੇ ਦਿੰਦੀ ਸੀ ਮੈਂ ਤੈਨੂੰ, ਭਾਈ ਆ ਸਾਡੇ ਘਰੇ ਆ ਭਾਈ।
ਲੈ ਵੀ ਆ ਆਇਆ ਨਹੀਂ।
ਤੂੰ ਆਈ ਨਹੀਂ। ਤੈਨੂੰ ਅੱਜ ਟਾਈਮ ਲੱਗਿਆ?
ਹੋਰ ਬੇਬੇ ਅੱਜ ਟਾਈਮ ਲੱਗਿਆ। ਲੈ ਵੀ ਦੋਸਤੋ, ਜਿਹੜੀ ਬੇਬੇ ਦੀ ਮੈਂ ਪਹਿਲਾਂ ਗੱਲਬਾਤ ਕਰਦਾ ਵੀ ਬੇਬੇ ਊਰੀ ਵਾਲੀ ਤੋਂ ਜਾਣਿਆ ਜਾਂਦਾ।
ਠੀਕ ਹੈ ਚੱਲ।
ਬੇਬੇ ਬੇਬੇ ਇਹ ਗੱਲ ਸੱਚ ਹੈ, ਜਿੰਨੀਆਂ ਰਿਸ਼ਤੇਦਾਰੀਆਂ 'ਚ ਗਈਆਂ ਤੂੰ, ਤੈਨੂੰ ਊਰੀ ਵਾਲੀ ਬੇਬੇ ਕਹਿ ਕੇ ਕੇ ਬੁਲਾਇਆ?
ਹਾਂ, ਹਾਂ ਹਾਂ ਹਾਂ, ਉਰੀ ਵਾਲੀ ਕਹਿੰਦੇ ਨੇ ਮੈਨੂੰ।
ਊਰੀ ਵਾਲੀ ਬੇਬੇ ਕਹਿੰਦੇ ਆ ਨਾ?
ਜਿੱਥੇ ਕਿਤੇ ਦਿਸ ਜਾਂਦੀਆਂ ਉੱਥੇ ਹੀ ਕਹਿੰਦੇ ਨੇ ਉਰੀ ਵਾਲੀ ਏ, ਉਰੀ ਵਾਲੀ ਏ।
ਊਰੀ ਵਾਲੀ ਏ।
ਹਾਂ।
ਲੈ ਵੀ ਦੋਸਤੋ, ਆਪਾਂ ਬੇਬੇ ਨੂੰ ਫੇਮਸ ਵਾਸਤੇ ਵੀਡੀਓ ਨਹੀਂ ਬਣਾਈ ਸੀ, ਤੁਸੀਂ ਊਰੀ ਵਾਲੀ ਵੀਡੀਓ ਨੂੰ ਪਿਆਰ ਹੀ ਇੰਨਾ ਕੀਤਾ, ਕਿਉਂਕਿ ਬੇਬੇ ਦੇ ਹੱਥ ਦੇ ਵਿੱਚ ਊਰੀ ਸੀ। ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਬੇਬੇ ਇੰਨੀ ਫੇਮਸ ਹੋ ਜੂਗੀ ਸਾਡੀ ਭਰਾਵੋ, ਤੇ ਇਦਾਂ ਹੀ ਫੇਮਸ ਹੋ ਜੂ। ਬੇਬੇ ਅੱਜ ਫਿਰ ਤੂੰ ਅੱਜ ਵੀ ਆਹ ਪੁਰਾਣਾ ਕਲਚਰ ਚੱਕ ਰੱਖਿਆ।
ਹੋਰ ਇਹ ਪੁੱਤ ਚਰਖਾ ਹੈ।
ਅੱਛਾ।
ਇਹ ਪਹਿਲਾਂ ਚਰਖਾ ਕੱਤਦੀਆਂ ਤੀਆਂ।
ਠੀਕ ਆ।
ਤੇ ਪਹਿਲਾਂ ਰੂੰ ਪਨਿਆਉਂਦੀਆਂ, ਰੂੰ ਪਨਿਆ ਕੇ ਪੂਣੀਆਂ ਵੱਟਦੀਆਂ, ਪੂਣੀਆਂ ਵੱਟ ਕੇ ਫਿਰ ਇਹਨੂੰ ਕੱਤਦੀਆਂ।
ਠੀਕ ਹੈ।
ਕੱਤ ਕੇ ਫਿਰ ਇਹਦੇ ਐਂ ਗੋਲੇ ਬਣਾ ਕੇ, ਗਲੋਟੇ ਬਣਾ ਕੇ ਐਂ ਢੇਰਦੀਆਂ।
ਢੇਰਦੀਆਂ।
ਫੇਰ ਇਹ ਤਿਆਰ ਹੁੰਦਾ। ਇਹ ਹੁਣ ਮੈਂ ਮੰਜੇ ਦਾ ਤਿਆਰ ਕਰੀ ਜਾਂਦੀ ਆ।
ਫੇਰ ਇਹ ਅੱਛਾ ਬੇਬੇ, ਵੀ ਮੰਜੇ ਦਾ ਸੂਤ ਕੇ ਕੀ ਬੋਲਦੇ ਨੇ ਇਹਨੂੰ? ਸੂਤ ਬੋਲਦੇ ਆ?
ਸੂਤ ਬੋਲਦੇ ਨੇ ਮੰਜੇ ਦਾ। ਇਹ ਮੇਲਣਾ ਪੈਂਦਾ ਹੈ।
ਲੈ।
ਪਹਿਲਾਂ ਕੱਤਣਾ ਪੈਂਦਾ ਹੈ ਅੜੀ ਪਾ ਕੇ।
ਅੱਛਾ। ਠੀਕ ਹੈ।
ਫੇਰ ਇਹ ਬਿਨਾਂ ਅੜੀ ਤੋਂ ਮੇਲਣਾ ਪੈਂਦਾ ਹੈ।
ਠੀਕ ਹੈ।
ਫਿਰ ਗੋਲੇ ਕਰਨੇ ਪੈਂਦੇ ਨੇ, ਫਿਰ ਰੰਗ ਰੰਗਾਈ ਕਰਨੀ ਪੈਂਦੀ ਹੈ, ਫਿਰ ਮੰਜੇ ਭਰਦੇ ਨੇ।
ਬੇਬੇ ਮੈਂ ਤੇਰੀ ਗੱਲ ਵਿਚਾਲੇ ਆ ਇੱਕ, ਵੀ ਅ, ਹੁਣ ਵਾਲੇ ਤਾਂ ਹੁਣ ਵਾਲਾ ਤਾਂ ਕਲਚਰ 'ਚ ਹੀ ਨਹੀਂ ਹੈਗਾ, ਤੇਰੇ ਦਾ ਕਲਚਰ ਸੀਗਾ।
ਹੂੰ।
ਤੂੰ ਤਾਂ ਇੱਕ ਚੀਜ਼ ਤੇ ਮੱਥੀ ਬਹੁਤ ਮਾਰਿਆ ਤੇ ਹੁਣ ਤਾਂ ਬਾਜ਼ਾਰੋਂ ਉਹ ਚੀਜ਼ ਮਿਲ ਜਾਂਦੀ ਆ।
ਹਾਂ ਹਾਂ ਉਹ ਬਾਜ਼ਾਰੋਂ ਭਾਵੇਂ ਮਿਲੀ ਜਾਂਦੀ ਹੈ, ਪਰ ਇਹ ਕੰਮ ਆਪਣਾ ਜਿਹੜਾ ਇਹ ਆਪਣਾ ਹੱਥੀਂ ਬਣਦਾ, ਇਹੋ ਜਿਹਾ ਕੰਮ ਨਹੀਂ ਮਿਲਦਾ।
ਅੱਛਾ, ਇਹ ਜਿਹਾ ਨਹੀਂ ਮਿਲਦਾ।
ਹਾਂ, ਹੁਣ ਢਾਈ ਸੌ ਰੁਪਏ ਕਿਲੋ ਦਿੰਦੇ ਨੇ, ਇਹ ਮੈਂ ਘਰੇ ਬਣਾ ਲਿਆ, ਚੰਗਾ ਕਿ ਮਾੜਾ?
ਠੀਕ ਆ, ਵੈਰੀ ਗੁੱਡ ਬੇਬੇ। ਵੀ ਦੋਸਤੋ ਲੈ ਬੇਬੇ ਦਾ ਕਹਿਣ ਦਾ ਕਹਿਣ ਦਾ ਭਾਵ ਵੀ ਬਾਜ਼ਾਰੋਂ ਚੀਜ਼ ਮਿਲ ਜਾਂਦੀ ਆ ਪਰ ਆਹ ਚੀਜ਼ ਨਹੀਂ ਮਿਲਦੀ।
ਮਿਲਦੀ।
ਅੱਛਾ ਬੇਬੇ, ਵੀ ਬਾਜ਼ਾਰੋਂ ਚੀਜ਼ ਮਿਲ ਜਾਂਦੀ ਆ, ਇਹ ਚੀਜ਼ ਐ ਨਹੀਂ ਮਿਲਦੀ।
ਹਾਂ ਵਾਧੂ ਨਾ, ਇਹ ਆ ਚੀਜ਼ ਨਹੀਂ ਮਿਲਦੀ, ਆਹ ਚੀਜ਼ ਨਹੀਂ ਮਿਲਦੀ, ਮਿਲ ਜੂ ਡੁਪਲੀਕੇਟ ਮਿਲੂਗੀ।
ਅੱਛਾ, ਬੇਬੇ ਦਾ ਕਹਿਣ ਦਾ ਵੀ ਬੇਬੇ ਕਹਿੰਦੀ ਵੀ ਡੁਪਲੀਕੇਟ ਵਾਧੂ ਸਮਾਨ ਪਿਆ ਪਰ ਇਹ ਨਾਲ ਕਿਤੇ ਨਹੀਂ ਪਿਆ।
ਹਾਂ ਬਾਬੂ ਨਾ ਰੀਜਨਲ, ਇਹ ਰੀਜਨਲ ਹੈ।
ਇਹ ਲੈ ਵੀ ਦੋਸਤੋ, ਬੇਬੇ ਇੱਥੇ ਪਹੁੰਚਣ ਤੇ ਤੈਨੂੰ ਪਹਿਲਾਂ ਕੀ ਕੁਛ ਕਰਨਾ ਪਿਆ?
ਪਹਿਲਾਂ ਤੈਨੂੰ ਮੈਂ ਦੱਸੀ ਜਾਂਦੀ ਹਾਂ, ਮੈਂ ਤਾਂ ਰੂਪ ਨਿਆਈ, ਫੇਰ ਉਹ ਬੱਟੀ ਵੱਟ ਕੇ, ਫਿਰ ਉਹ ਕੱਤੀ, ਕੱਤ ਕੇ ਫਿਰ ਉਹ ਮੇਲੀ ਇਹਦੇ ਨਾਲ ਟੇਰੀ, ਟੇਰ ਕੇ ਫਿਰ ਇਹਦੇ ਗੋਲੇ ਦੋ ਲੜੇ ਕਰੇ, ਫਿਰ ਚਾਰ ਲੜੇ ਕਰੇ, ਫਿਰ ਇਹ ਕੱਤਿਆ, ਫਿਰ ਮੇਲਿਆ ਬਾਰਾਂ ਲੜਾ, ਫੇਰ ਬਣਿਆ ਇਹ।
ਓਕੇ, ਠੀਕ ਆ, ਠੀਕ ਹੈ, ਠੀਕ ਆ। ਅੱਛਾ,
ਐਵੇਂ ਨਹੀਂ ਬਣਿਆ, ਐਵੇਂ ਨਹੀਂ ਬਣਿਆ।
ਐਵੇਂ ਨਹੀਂ ਬਣਿਆ। ਫਿਰ ਜੇ ਕਿਤੇ ਬੇਬੇ ਹੁਣ ਇਹਦੇ ਵਿੱਚ ਮੰਜੇ 'ਚ ਜਦੋਂ ਬਣਾਏਗੀ ਘੁੱਗੀਆਂ ਮੋਰ ਪਰਾਂਦੇ, ਫਿਰ ਤਾਂ ਫਿਰ ਗੱਲ ਫਿਰ ਤਾਂ ਗੱਲ ਹੀ ਬਣ ਜੂ।
ਹਾਂ ਹਾਂ, ਰੰਗ ਬਰੰਗੇ ਬਾਹਲੇ ਸੋਹਣੇ ਪੈਣਗੇ। ਹੋਰ ਹੋਰ ਹੱਥਾਂ ਨਾਲ।
ਤੇ ਬੇਬੇ ਫਿਰ ਹੱਥੀ ਵਾਲੀ ਜਿਹੜੀ ਸਮਾਨ ਦੀ ਉਹ ਤਾਂ ਮੰਨ ਕੇ ਚਲੋ ਉਹਦੀ ਤਾਂ ਉਮਰ ਵੀ ਬਹੁਤ ਹੁੰਦੀ ਆ।
ਹੋਰ ਵੀਹ ਸਾਲ ਮੰਜਾ ਨਹੀਂ ਜਾਂਦਾ, ਵੀਹ ਸਾਲ ਮੰਜਾ ਨਹੀਂ ਜਾਂਦਾ।
ਅੱਛਾ, ਵੀਹ ਸਾਲ ਨਹੀਂ ਮੰਜਾ ਜਾਂਦਾ।
ਉਹ ਲੋਹਗੜ੍ਹ ਦਾ ਬਣਾ ਕੇ ਪਾਣੀ ਧਾਣੀ ਛਿੜਕ ਕੇ ਬਾਜ਼ਾਰੋਂ ਦੇ ਦਿੰਦੇ ਨੇ, ਉਹ ਇੰਨਾ ਕੀ ਚੜਦਾ ਕਿਲੋ।
ਲੈ ਵੀ ਬੇਬੇ ਦੀਆਂ ਗੱਲਾਂ ਸੁਣ ਕੇ ਨਾ ਥੋੜਾ ਕੁ ਮੈਂ ਭਾਵੁਕ ਹੋ ਗਿਆ ਵੀ ਹੁਣ ਵਾਲੇ ਸਿਸਟਮ ਨੂੰ ਕਿਸੇ ਨੂੰ ਹੀ ਪੁੱਛ ਲਓ। ਹੁਣ ਹੁਣ ਦੋਸਤੋ ਜਿਹਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਹੋ ਵੀ ਆਹ ਚੀਜ਼ਾਂ ਤੋਂ ਸਾਥੋਂ ਇੰਨਾ ਕੁ ਅਸੀਂ ਦੂਰ ਹੋ ਗਏ। ਬੇਬੇ ਇਹ ਚੀਜ਼ਾਂ ਤਾਂ ਨਹੀਂ ਸਾਥੋਂ ਦੂਰ ਹੋਈਆਂ, ਅਸੀਂ ਦੂਰ ਹੋ ਗਏ ਇਹਨਾਂ ਤੋਂ।
ਹਾਂ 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 ਹਾਂ, ਹੈਗੀ ਹੈਗੀ ਹੈ ਹੈ।
ਇਹ ਗੱਲ ਹੈਗੀ ਆ ਬੇਬੇ। ਹੁਣ ਅੱਜ ਦੇ ਹੁਣ ਤੂੰ ਤਾਂ ਜਿਵੇਂ ਸਮਾਨ ਸਾਂਭੀ ਪਈ ਆ, ਸਾਰਾ ਕੁਝ ਤੇਰੇ ਸਮਾਨ ਕੋਲੇ ਪਿਆ।
ਹਾਂ, ਹੋਰ ਆਹ ਨੜਿਆਂ ਵਾਲਾ ਤੱਕਲਾ ਹੈ, ਇੱਕ ਕੱਤਣ ਵਾਲਾ ਤੱਕਲਾ ਅੱਡ ਹੁੰਦਾ, ਇਹ ਨੜਿਆਂ ਵਾਲਾ ਤੱਕਲਾ ਹੈ।
ਠੀਕ ਹੈ। ਅੱਛਾ, ਇਹ ਵੀ ਦੋ ਪ੍ਰਕਾਰ ਦੇ ਹੁੰਦੇ ਆ।
ਹੋਰ ਇਹ ਵੀ ਦੋ ਪ੍ਰਕਾਰ ਦੇ ਹੁੰਦੇ ਨੇ। ਆਹ ਤਾਂ ਲੱਕੜ ਦੀਆਂ ਨੇ, ਇਹਦੇ 'ਚ ਚੰਮਦੀਆਂ ਪੈਂਦੀਆਂ ਹੁੰਦੀਆਂ ਨੇ ਕੱਤਣ ਵਾਲੇ 'ਚ।
ਅੱਛਾ
ਹੋਰ ਆਏ ਐ ਕੰਮ।
ਅੱਛਾ। ਲੈ ਵੀ ਦੋਸਤੋ, ਬੇਬੇ ਮੈਂ ਤਾਂ ਤੇਰੇ ਤੇ ਆਉਣ ਤੱਕ ਹੀ ਬੜਾ ਟਾਈਮ ਲਾਤਾ, ਮੇਰੇ ਤੋਂ ਤਾਂ ਗਲਤੀ ਹੋ ਗਈ। ਮੈਂ ਤਾਂ ਇਹ ਚੀਜ਼ਾਂ ਕਿੱਦੀਆਂ ਦੀਆਂ ਕਿੱਦਾਂ ਦੀਆਂ ਤੇਰੀਆਂ ਵਾਇਰਲ ਕਰਨਾ ਚਾਹੁੰਦਾ ਸੀ। ਵੀ ਦੋਸਤੋ ਬੇਬੇ ਤੋਂ ਕੰਮ ਸਿੱਖਿਆ ਵੀ ਆਹ ਚੀਜ਼ਾਂ ਤਾਂ ਲੱਕੜ ਦੀਆਂ ਪਾਈ ਬੈਠੀ ਆ, ਤੇ ਇਹ ਫਿਰ ਜਦੋਂ ਕੁਛ ਹੋਰ ਦੁਬਾਰੇ ਕੰਮ ਕਰ ਫਿਰ ਚੰਮਦੀਆਂ ਪੈਂਦੀਆਂ।
ਮੈਂ ਆਖ ਹਾਂ, ਫਿਰ ਜਦੋਂ ਸੂਤ ਕੱਤਦੇ ਆ, ਪੂਣੀਆਂ ਕੱਤਦੇ ਆ, ਉਦੋਂ ਚੰਮਦੀਆਂ ਹੁੰਦੇ ਨੇ, ਅੱਡ ਤੱਕਲਾ ਹੈ ਉਹ।
ਲੈ ਭਾਈ ਇਹ ਤਾਂ ਅੱਜ ਪਤਾ ਲੱਗਿਆ ਆਪਾਂ ਨੂੰ ਵੀ ਚਰਖਾ ਤਾਂ ਦੇਖਿਆ ਪਰ ਆਹ ਚੀਜ਼ ਹੁਣ ਲੱਕੜ ਦੀ ਆ, ਫੇਰ ਇਹ ਚੰਮਦੀਆਂ ਪੈਂਦੀਆਂ।
ਹਾਂ, ਫਿਰ ਇਹ ਚੰਮਦੀਆਂ ਪੈਂਦੀਆਂ ਨੇ।
ਅੱਛਾ ਅੱਛਾ,
ਹੋਰ ਫੇਰ ਫੇਰ ਇਹ ਸੂਤ ਬਣਦਾ।
ਫੇਰ ਸੂਤ ਬਣਦਾ।
ਹਾਂ, ਤਿੰਨ ਤਿੰਨ
ਬੇਬੇ ਜੇ ਮੈਂ ਤੈਨੂੰ ਮੰਨ ਕੇ ਚੱਲ ਵੀ ਤੂੰ ਇਹ ਚੀਜ਼ ਨਾਲ ਕਿੰਨੀ ਉਮਰ ਦੀ ਜੁੜ ਗਈ ਸੀਗੀ?
ਇਹ ਤਾਂ ਮੈਂ ਵੀਹ ਕੁ ਸਾਲ ਦੀ ਜੁੜ ਗਈ ਸੀ।
ਵੀਹ ਕੁ ਸਾਲ ਦੀ ਲੱਗ ਗਈ ਸੀ।
ਹਾਂ, ਹੁਣ ਸੱਤਰ ਸਾਲ ਦੀ ਹਾਂ।
ਹੁਣ ਸੱਤਰ ਸਾਲ ਦੇ ਆ।
ਹਾਂ।
ਅੱਜ ਵੀ ਤੈਨੂੰ ਵਧੀਆ ਕੰਮ ਆਉਂਦਾ ਫੁੱਲ?
ਹਾਂ, ਫੁੱਲ ਤਾਣੀ ਤਾਂ ਕਿੰਨਾ ਮਰਜ਼ੀ ਕਰੋ ਮੈਥੋਂ।
ਅੱਛਾ ਅੱਛਾ।
ਹਾਂ, ਖੇਸ, ਤਾਣੀਆਂ, ਦਰੀਆਂ ਤੇ ਗਦੈਲੇ, ਵਿਛਾਈਆਂ ਬੁਣ ਦੂੰ ਮੈਂ।
ਦਰੀਆਂ, ਅੱਛਾ, ਠੀਕ ਆ। ਅੱਛਾ ਬੇਬੇ, ਹੁਣ ਵੀ ਪੰਮ- ਤੇਰਾ ਇੰਨਾ ਕੰਪਿਊਟਰ ਦਿਮਾਗ ਆ ਵੀ ਮੋਰ ਘੁੱਗੀਆਂ ਪਾ ਦੇਂਗੀ?
ਪਾ ਦੂੰਗੀ, ਹਾਂ। ਹਾਂ, ਮੰਜਿਆਂ ਤੇ ਵੀ ਪਾਉਂ।
ਲੈ ਵੀ ਦੋਸਤੋ, ਬੇਬੇ ਕਹਿੰਦੀ ਭਾਈ ਮੋਰ ਘੁੱਗੀਆਂ ਅੱਜ ਵੀ ਮੈਂ ਪਾ ਦੂੰਗੀ, ਅੱਜ ਵੀ ਪਾ ਦੂਗੀ।
ਹਾਂ, ਅੱਜ ਵੀ ਪਾ ਦੂੰ। ਹਾਂ।
ਠੀਕ। ਲੈ ਵੀ ਦੋਸਤੋ, ਵੀ ਬੇਬੇ ਕੋਲੇ ਭਾਈ ਆਉਣ ਦਾ ਸਬੱਬ ਮਿਲਿਆ ਸੀ ਅੱਜ। ਸੋਨੂੰ ਇਹਨਾਂ ਚੀਜ਼ਾਂ ਬਾਰੇ ਮੈਨੂੰ ਵੀ ਨਹੀਂ ਸੀ ਇਹ ਚੀਜ਼ ਬਾਰੇ ਪਤਾ, ਵੀ ਅੱਜ ਮੈਨੂੰ ਪਤਾ ਲੱਗਿਆ ਵੀ ਇਹਨਾਂ ਨੂੰ ਕਿਵੇਂ ਸਿਸਟਮ ਆ, ਕੀ ਗੱਲਬਾਤ ਆ। ਤੇ ਬੇਬੇ ਹੁਣ ਤੁਹਾਡਾ ਵੀ ਦਿਮਾਗ ਇਹ ਤੋਂ ਅੱਕਿਆ ਨਹੀਂ ਜਾਂਦਾ ਵੀ ਤੁਸੀਂ ਨਹੀਂ ਆਏ?
ਨਾ, ਆਕਦਾ ਨਹੀਂ, ਬੜਾ ਪਿਆਰ ਆਉਂਦਾ ਸਾਨੂੰ ਇਹ ਚੀਜ਼ਾਂ ਦਾ, ਪੁਰਾਣੀਆਂ ਦਾ।
ਅੱਛਾ,
ਆਕਦਾ ਨਹੀਂ ਜੀ।
ਪੁਰਾਣੀਆਂ ਦਾ। ਅੱਛਾ, ਠੀਕ ਆ।
ਆ ਨਵੀਆਂ ਤੋਂ ਅੱਕਰਿਆ ਸਾਡਾ। ਨਵੀਆਂ ਨਹੀਂ ਆਉਂਦੀਆਂ, ਉਹ ਡੁਪਲੀਕੇਟ ਹੁੰਦੀਆਂ ਨੇ। ਇਹ ਸਾਡੀਆਂ ਚੀਜ਼ਾਂ ਆਪਦੀਆਂ ਹੱਥੀਂ ਬਣਾਈਆਂ ਹੋਈਆਂ ਨੇ।
ਬੇਬੇ ਫਿਰ ਮੰਨ ਲਓ ਜੇ ਕੋਈ ਚੀਜ਼ ਖਰਾਬ ਹੋ ਜਾਂਦੀ ਹੈ, ਫਿਰ ਲੱਭਣ 'ਚ ਹੀ ਮੁਸ਼ਕਲ ਹੈ, ਤਾਂ ਮਿਲਦੀ ਨਹੀਂ ਬਜ਼ਾਰੋਂ, ਇਹ ਚੀਜ਼ਾਂ ਖਤਮ ਹੋ ਗਈਆਂ।
ਨਾ, ਖਤਮ ਨੇ ਤਾਂ ਖਤਮ ਨੇ, ਮਿਲਦੀਆਂ ਨਹੀਂ।
ਖਤਮ ਨੇ ਤਾਂ ਪੁਰਾਣੀਆਂ ਹੀ ਸਾਂਭੀ ਬੈਠੀਆਂ।
ਪੁਰਾਣੀਆਂ ਰੱਖੀ ਬੈਠੀਆਂ। ਹਾਂ, ਸਾਂਭੀ ਬੈਠੀਆਂ ਮੈਂ ਤਾਂ।
ਲੈ ਬੇਬੇ, ਤੇਰੇ ਕੋਲੇ ਸਾਰੀਆਂ ਚੀਜ਼ਾਂ ਸਾਂਭੀਆਂ ਬੈਠ।
ਰੱਛ, ਨਾਲਾਂ, ਰੱਛ, ਦੋਨੇ ਹੱਥੇ, ਸਾਰਾ ਕੁਛ ਹੈ।
ਅੱਛ ਓਕੇ, ਸਾਰਾ ਕੁਛ ਆ।
ਹੂੰ, ਸਾਰਾ ਕੁਛ ਹੈ।
ਠੀਕ ਹੈ।
ਹਾਂ, ਤਾਣੀ ਵੀ ਬੁਣ ਦੂੰ ਮੈਂ, ਉਦੋਂ ਵੀ ਬਣਾ ਲਈ ਵੀਡੀਓ ਮੇਰੀ।
ਅੱਛਾ,
ਹਾਂ, ਤਾਣੀ ਵੀ ਚੜਾ ਦੂੰ ਮੈਂ, ਬੁਣ ਦੂੰ, ਵੀਡੀਓ ਬਣਾ ਲਈ ਮੇਰੀ।
ਠੀਕ ਹੈ। ਨਾ ਕਿਸੇ ਨੂੰ ਪੁੱਛੇ ਨਾ ਦੱਸੇ
ਨਾ ਮੈਂ ਕਿਸੇ ਨੂੰ ਪੁੱਛਦੀ, ਮੈਂ ਕੱਲੀ ਬੈਠੂ ਆਪ ਆਨੂੰ ਕੱਲੀ ਹੋਈ ਆ।
ਵੀ ਤੂੰ ਜਾਣਦੀ ਆ ਸਾਰਾ ਕੁਛ।
ਮੈਂ ਸਾਰਾ ਕੁਝ ਜਾਣਦੀ ਆ।
ਲੈ ਵੀ ਦੋਸਤੋ, ਬੇਬੇ ਦੀ ਭਰਾਵੋ ਮੈਂ ਤਾਂ ਇਹ ਕਰਕੇ ਬੈ- ਬੇਨਤੀ ਕਰਦਾ ਵੀ ਸੱਚੇ ਪਾਤਸ਼ਾਹ ਇਦਾਂ ਦੀਆਂ ਬੇਬਾਂ ਦੀਆਂ ਤਾਂ ਸਾਨੂੰ ਲੋੜ ਆ ਭਾਈ ਸਿੱਖਣ ਦੀ।
ਹੋਰ
ਬੇਬਿਆਂ ਦੀਆਂ ਉਮਰਾਂ ਤਾਂ ਸੌਹਾਂ ਸਾਲ ਜੀਣ, ਵੀ ਜਿਨ੍ਹਾਂ ਨੇ ਸਾਨੂੰ ਹਜੇ ਤੱਕ ਸਾਡਾ ਪੰਜਾਬੀ ਸੱਭਿਆਚਾਰ ਸਾਂਭਿਆ ਪਿਆ। ਵੀ ਸਾਡੇ ਵਾਲੀ ਜ਼ਮੀਨ, ਸਾਡੇ ਵਾਲੇ ਭਈ ਪੀੜ੍ਹੀ ਨੇ ਤਾਂ ਨਾ ਇਹਨਾਂ ਚੀਜ਼ਾਂ ਬਾਰੇ ਜਾਣਦੇ ਆ। ਅੱਜ ਵਾਲੀਆਂ ਤਾਂ ਕੁੜੀਆਂ ਬੁੜੀਆਂ ਘਰੇ ਆਉਂਦੀਆਂ, ਪਹਿਲੀ ਲੱਤ ਮਾਰ ਕੇ ਸੱਟ ਦਿੰਦੀਆਂ। ਇਹ ਬੇਬੇ ਗੱਲ ਸੱਚ ਆ ਨਾ?
ਹਾਂ,
ਅੱਜ ਤਾਂ ਇਹ ਚੀਜ਼ਾਂ ਖੂੰਜਿਆਂ 'ਚ ਪਈਆਂ ਜਾਂ ਮਚਾਤੀਆਂ।
ਮਚਾਤੀਆਂ ਮਚਾਤੀਆਂ, ਮੱਚਣ ਸਾਡੇ ਵੀ ਦਿੰਦੀਆਂ।
ਇਹ ਗੱਲ ਆ,
ਮੈਂ ਲੁਕੋਈ ਜਾਂਦੀ ਹਾਂ, ਲੁਕੋਈ ਜਾਂਦੀ,
ਲਕੋਈ ਜਾਂਦੀ ਆ।
ਮੈਂ ਲੁਕੋਈ ਜਾਂਦੀ ਹਾਂ, ਲੁਕੋਈ ਜਾਂਦੀ ਹਾਂ। ਆ ਜੋਧਪੁਰ ਵਾਲਾ ਚਰਖਾ ਹੈ ਮੇਰਾ ਜਮਾਨਾ ਮਾ।
ਅੱਛਾ
ਹੋਰ ਜੋਧਪੁਰ ਤੋਂ ਲਿਆਂਦਾ ਸੀ।
ਬੇਬੇ, ਇਹ ਵੀ ਬਈ ਮੰਨ ਕੇ ਚੱਲ ਜਿਵੇਂ ਹੁਣ ਆਪਾਂ ਕਿਸੇ ਚੀਜ਼ ਨੂੰ ਕਹਿੰਦੇ ਆ ਵੀ ਕੋਈ ਚੀਜ਼ ਦਾ ਬ੍ਰਾਂਡ ਆ, ਇਹ ਵੀ ਬੇਬੇ ਮਸ਼ਹੂਰ ਹੁੰਦੇ ਸੀ ਉਦੋਂ
ਲੈ ਹੋਰ ਜੋਧਪੁਰੀਏ ਚਰਖੇ ਮਸ਼ਹੂਰ।
ਜੋਧਪੁਰੀ?
ਹਾਂ, ਜੋਧਪੁਰ ਦੇ।
ਅੱਛਾ।
ਹਾਂ, ਇਹ ਜੋਧਪੁਰ ਦਾ ਹੈ।
ਉਹ ਦੋਸਤੋ, ਇਹ ਤਾਂ ਕਦੇ ਭੁੱਲ ਹੀ ਬੈਠੇ ਸੀ। ਲੈ ਭਰਾਵੋ, ਕਹਿੰਦੇ ਚਰਖੇ ਵੀ ਜੋਧਪੁਰ ਦਾ ਮਸ਼ਹੂਰ ਸੀਗਾ ਇਹ।
ਹਾਂ
ਇਹ ਮੈਨੂੰ ਤਾਂ ਇਹ ਗੱਲ ਸੀ ਵੀ ਜਿੱਥੋਂ ਮਰਜ਼ੀ ਬਣਾ ਲਓ, ਪਰ ਇਹ ਜੋਧਪੁਰ ਦਾ ਚਰਖਾ ਬਣਿਆ ਹੋਇਆ। ਇਹ ਵੀ ਦੇਖੋ ਕਿੰਨੇ ਬਣਾਉਣ ਵਾਲੇ ਨੇ, ਐਨ ਪਾਈਆਂ ਚਿੜੀਆਂ ਕੁੜੀਆਂ ਘੁੱਗੀਆਂ, ਐਨ ਕੋਕੇ ਕੋਕੇ ਲੱਗੇ ਆ।
ਹਾਂ, ਘੁੱਗੀਆਂ, ਹੋਰ ਮੋਰਨੀਆਂ, ਹੋਰ।
ਤੇ ਬੇਬੇ ਨੇ ਯਾਰ ਚਰਖਾ ਬੜਾ ਸਾਂਭ ਕੇ ਰੱਖਿਆ ਹੋਇਆ, ਦੇਖ ਤਾਂ ਲੈ, ਕਿਸੇ ਪਾਸੋਂ ਕੋਈ ਕੋਈ ਕਮੀ ਫੀਸੀ ਨਹੀਂ ਅਜੇ ਆਈ।
ਬੇਬੇ ਲੱਗਦਾ ਵੀ ਜਾਨ ਤੋਂ ਵੱਧ ਕੇ ਰੱਖਦੀਆਂ ਤੂੰ ਇਹ।
ਹਾਂ, ਹੋਰ।
ਜਾਨ ਤੋਂ ਵੱਧ ਕੇ ਰੱਖਦੀਆਂ।
ਤਾਹਾਂ ਅਲਮਾਰੀਆਂ ਤੇ ਪੇਟੀਆਂ ਤੇ ਜੋ ਲੋੜ ਪੈਂਦੇ ਉਦੋਂ ਲਾਉਨੇ ਆ।
ਉਦੋਂ ਲਾਉਣੇ ਹੋ?
ਹਾਂ, ਨਹੀਂ ਫਿਰ ਤਾਹਾਂ ਟੰਗੀ ਰੱਖਦੇ ਆ।
ਟੰਗੀ ਰੱਖਦੇ ਆ।
ਨਹੀਂ ਤੇ ਫਿਰ ਅੱਜ ਨੂੰ ਮਚਾ ਦਿੰਦੇ ਨਾ।
ਲੈ ਵੀ ਦੋਸਤੋ ਨਾ, ਬੇਬੇ ਦੀ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਸੀ, ਬੇਬੇ ਆਪਣੇ ਪਿੰਡ ਦੀ ਆ, ਕਿਉਂਕਿ ਮੈਨੂੰ ਸਾਰਾ ਪਿੰਡ ਹੀ ਸੱਚੇ ਪਾਤਸ਼ਾਹ ਕਰਕੇ ਇੰਨਾ ਕੁ ਪਿਆਰ ਕਰਦਾ, ਕਿਉਂਕਿ ਮੇਰੇ ਕੋਲੇ ਆਉਣ ਦਾ ਇੰਨਾ ਸਮਾਂ ਨਹੀਂ ਸੀ ਬੇਬੇ ਨੇ, ਪਰ ਅੱਜ ਲੰਘਿਆ ਜਾਣਾ ਸੀ ਵੀ ਲੰਘੀ ਨਹੀਂ ਗਿਆ। ਬੇਬੇ ਕਹਿੰਦੀ ਮੈਂ ਅੱਜ ਕੰਮ ਵੀ ਕਰਦੀ ਆ ਭਾਈ, ਤੂੰ ਮੌਕੇ ਤੇ ਵੀ ਆ ਗਿਆ, ਤੇ ਬੇਬੇ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਮਨ ਨੂੰ ਖੁਸ਼ੀ ਹੋਈ। ਤੇ ਇੱਕ ਬੇਬੇ ਦੇ ਹੱਥ ਦੇ ਵਿੱਚ ਚੀਜ਼ ਆ, ਤੁਸੀਂ ਕਮੈਂਟ ਕਰਕੇ ਦੱਸਣਾ ਵੀ ਉਹ ਚੀਜ਼ ਨੂੰ ਬੋਲਦੇ ਕੀ ਆ, ਕਿਉਂਕਿ ਤੁਸੀਂ ਊਰੀ ਤਾਂ ਦੱਸਤੀ, ਮੈਨੂੰ ਲੱਗਦਾ ਵੀ ਇਹ ਚੀਜ਼ ਨਹੀਂ ਸੋ ਤੋਂ ਦੱਸ ਹੋਣੀ ਵੀ ਇਹ ਬੇਬੇ ਇਹਦੇ ਹੱਥ ਦੇ ਵਿੱਚ ਕੀ ਚੀਜ਼ ਆ, ਇਹਨੂੰ ਕੀ ਬੋਲਦੇ ਆ। ਕਮੈਂਟ ਕਰਕੇ ਜ਼ਰੂਰ ਦੱਸਣਾ ਜਿਹਨੂੰ ਦੱਸਣ ਵਾਲੇ ਆ। ਫਿਰ ਆਪਾਂ ਫੇਰ ਬੇਬੇ ਨੂੰ ਮਿਲ ਕੇ ਫਿਰ ਹੋਰ ਕੋਈ ਗੱਲ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ।